हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਸੋਰ ਸਿੰਘ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਮਾਲਕ ਵੀਰ ਦਾ ਨਾਮ ਆ ਦੋਸਤੋ ਸਕੱਤਰ ਸਿੰਘ ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣੀ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ ਤੇ ਇੱਕ ਗਾਂ ਜੀ ਬਿਲਕੁਲ ਤਾਜੀ ਸੀ ਦਿਖਾਵਾਂਗੇ ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਦੱਸਾਂਗੇ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ-ਬਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਗੇ ਕਰ ਨਹੀਂ ਹੁੰਦੀ ਐ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਪਸ਼ੂ ਦੋਸਤੋ ਗੱਬਣ ਹੋਵੇ ਤਾਂ ਉਹਨੂੰ ਚਾਰੇ ਥਾਣਾਂ ਦੀ ਤਿਪਕੇ ਪਾਸ ਕਰਕੇ ਤਸੱਲੀ ਕਰ ਲਿਆ ਕਰੋ ਜੇ ਪਸ਼ੂ ਦੋਸਤੋ ਸੋਇਆ ਤੇ ਇੱਕ ਟਾਈਮ ਦੋ ਟਾਈਮ ਚੋ ਗਿਆ ਆਪਣੀ ਤਸੱਲੀ ਕਰ ਲੋ ਜੇ ਪਸ਼ੂ ਦੋਸਤੋ ਕੋਈ ਵੀਰ ਟੋਕਰ ਗੱਬਣ ਕਹਿੰਦਾ ਤੇ ਉਹਨੂੰ ਬੇਸ਼ੱਕ ਆਪਣਾ ਡਾਕਟਰ ਲਾ ਕੇ ਮੌਕੇ ਤੇ ਆਪਣੀ ਚੈੱਕ ਕਰਕੇ ਆਪਣੀ ਤਸੱਲੀ ਦੋਸਤੋ ਜਰੂਰ ਕਰ ਲਿਆ ਕਰੋ ਬਾਅਦ ਵਿੱਚ ਦੋਸਤੋ ਮੁਲਕੇ ਬੜੇ ਲੰਬੇ ਦੇਸ਼ ਚੀਜ਼ ਦੇ ਤਸੱਲੀ ਆਪਣੀ ਜਰੂਰ ਕਰਿਆ ਕਰੋ ਆਓ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਆ ਪਹਿਲਾਂ ਪਸ਼ੂ ਦੇ ਵੀਰ ਦੇ ਕੋਲ ਪੁੱਛ ਲੈਂਦੇ ਹਾਂ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਹੋਰ ਬਾਈ ਠੀਕ ਠਾਕ ਵਧੀਆ ਵੀਰ ਜੀ ਵਧੀਆ ਤੁਸੀਂ ਸੁਣਾਓ ਠੀਕ ਠਾਕ ਆ ਵਧੀਆ ਵਧੀਆ ਚਲੀ ਜਾਂਦੇ ਵਿੱਚ ਕਮਾਲ ਹਾਂਜੀ ਹਾਂਜੀ ਕਿਰਪਾ ਮਾਲਕ ਦੀ ਜੀ ਠੀਕ ਹੈ ਜੀ ਅਡਰੈਸ ਬੋਲਦੀ ਵੀਰ ਆਪਣੇ ਤੇ ਫੇਸ ਆਪਣਾ ਸੋਰ ਸਿੰਘ ਪਿੰਡ ਆ ਹਾਂਜੀ ਪੱਤੀ ਮਾਣਾ ਦੀ ਜ਼ਿਲ੍ਹਾ ਤਨਤਾਨਾ ਤਹਿਸੀਲ ਪੱਟੀ ਠੀਕ ਹੈ ਜੀ ਹਾਂਜੀ ਫੋਨ ਨੰਬਰ 88721 ਹਾਂਜੀ 179 ਠੀਕ ਹੈ ਜੀ ਹਾਂਜੀ ਨਾਮ ਕਾ ਦੀ ਨਾਮ ਸਕੱਤਰ ਸਿੰਘ ਅੱਛਾ ਸਕੱਤਰ ਵੀਰ ਆਪਣੇ ਕੋਲ ਤਿੰਨ ਪਸ਼ੂ ਆ ਹਾਂਜੀ ਹਾਂਜੀ ਜਿਹੜੀਆਂ ਦੇ ਦੋ ਮੱਝਾਂ ਵੀ ਇਹ ਵੀ ਸੋਈਆਂ ਸੋਈਆਂ ਤੇ ਗਾਂ ਵੀ ਸੁਈਤਾ ਜੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਸ਼ੁਰੂ ਕਰੀਏ ਆਪਾਂ ਇਸ ਮਾਝ ਤੋਂ ਪਹਿਲਾਂ ਉਹ ਡਿਟੇਲ ਦਸੀਏ ਵੀਰਾਂ ਨੂੰ ਕੰਵਰਸ ਵਸੂਈ ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ ਅੱਛਾ ਜੀ ਹਾਂਜੀ ਕਿੰਨਾ ਟਾਈਮ ਹੋ ਗਿਆ ਸੂਈ ਦੂਜਾ ਉਹਨਾਂ ਕਹਾਂ ਚਲੋ ਤਿਜਾ ਹੀ ਮੰਨਾਂ ਤੁਸੀਂ ਜਿਹੜੀ ਕਿਸੇ ਨੇ ਕਹਿਣਾ ਆਪਾਂ ਪਹਿਲਾਂ ਹੀ ਕਹਿ ਦਈਏ ਹਾਂਜੀ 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 ਸੂਈ ਨੂੰ ਇਹਨੂੰ ਵੀਰ ਜੀ 2 ਮਹੀਨੇ ਹੋ ਗਏ ਆ ਅੱਛਾ ਜੀ ਠੀਕ ਆ ਤਾਂ ਆਪਾਂ ਨੇ ਘਰ ਆਲਿਆਂ ਦੋ ਗਿਆ ਤੁਸੀਂ ਢਾਈਆਂ ਤਿੰਨਾਂ ਹੀ ਲਾਓ ਸਿੱਧੀ ਗੱਲ ਆ ਠੀਕ ਹੈ ਜੀ ਆਪਾਂ ਪਹਿਲਾਂ ਇੱਕ ਤੇ ਦੁੱਧ ਦੇ ਥੱਲੇ ਹੋਣ ਜਿਹੜਾ ਤਿਆਰ ਠੰਡਾ ਕਰਕੇ 7 ਕਿਲੋ ਦੁੱਧ ਆ। ਦੋਵੇਂ ਟਾਈਮ ਮਿਲਦੀ। ਖਾਵਾ ਭਾਵੇਂ 8 ਦਾ ਕਰਾ ਦਈਏ। ਮਿਲਦੀ ਦੋਵੇਂ ਟਾਈਮ। ਮਿਲਦੀ ਦੋਵੇਂ ਟਾਈਮ ਆ। ਅੱਛਾ ਮਿਲਦੀ ਵੀ ਪਰੜੇ ਦੇ ਕੇ। ਇਹ ਉੱਥੇ ਆਪਾਂ ਪਰੜੇ ਦੇ ਚੋਈ। ਇੱਥੇ ਆਣ ਕੇ ਆਪਾਂ ਟੀਕਾ ਲਾਇਆ ਝੂਠੀ ਮਾਰਨਾ। ਤੇ ਟੀਕੇ ਦੇ ਆਪਣੇ ਘਰੇ ਨਾ ਲਾਤੂ ਨਹੀਂ ਲਾਈ। ਕੰਡ ਪਾ ਕੇ ਬਹਿ ਗਏ ਆ। ਇਹੋ ਜੀ ਮੱਝ ਇਤਨਾ ਵੀ ਮੈਂ ਪਹਿਲੀ ਵਾਰ ਵੇਖੀ ਆ। ਕਿਤੇ ਦੋ-ਦੋ ਦਿਨ ਡੰਗਰੀ ਨਹੀਂ ਮਿਲਦਾ। ਠੀਕ ਠੀਕ। ਹਾਂ ਜੀ। ਤੇ ਮੱਝ ਵੀ ਸਿੱਖਾਂ ਦੇ ਘਰੋਂ ਮੱਝ ਆਈ ਸੀ। ਏਡੀ ਭੁੱਖੀ ਮਾਰੀ ਗਲੀ ਤ ਠੀਕ ਹੈ ਜੀ ਹਾਂ ਜੀ ਕੱਢੀ ਵੀਰ ਬਰਨ ਐਤੀ ਭਾਅ ਬੜੇ ਮਿੱਠੇ ਆ ਠੀਕ ਹੈ ਜੀ ਹਾਂ ਜੀ ਬਹੁਤ ਹੌਲੇ ਭਾਅ ਹੈ ਠੀਕ ਹੈ ਲੋ ਦੋਸਤੋ ਸੁਆ ਕੋਈ ਬੇਸ਼ੱਕ ਜਜਮੈਂਟ ਕਰ ਲੇ ਤਿੱਜਾ ਕਰ ਲੇ ਭਾਵੇਂ ਕੋ ਦੂਜਾ ਮੰਨ ਲੇ ਉਹ ਤੁਹਾਡੇ ਤੇ ਡਿਪੈਂਡ ਕਰਦੀ ਹੈ ਗੱਲ ਦੋ ਤੋਂ ਢਾਈ ਤੋਂ ਤਿੰਨ ਮਹੀਨੇ ਦਾ ਟਾਈਮ ਜਿਹੜਾ ਇਹਨੂੰ ਸੁਈ ਨੂੰ ਗਿਆ ਜਾਂ ਆਰਡਰ ਕੁਆਲਿਟੀ ਦੀ ਚੈੱਕ ਕਰ ਲੋ ਚੋਾਈ ਠੋਈ ਬਹੁਤ ਜਿਆਦੀ ਆ ਜੀ ਪੂਛ ਦੋਸਤੋ ਬਿਲਕੁਲ ਨਿੱਕੀ ਹੈ ਵੇਖੋ ਮਾਲ ਜੱਗ ਕੱਢੀ ਸੋਹਣੀ ਆ ਸੁਨੱਖੀ ਆ ਹਾਂ ਜੀ ਫਨ ਕੱਢੇ ਦੀ ਬਹੁਤ ਸਾਫ ਆ ਠੀਕ ਹੈ ਜੀ। ਵਾਕੀ ਦੋਸਤੋ ਕਿਸੇ ਵੀਰ ਨੇ ਜਿੰਨੇ ਵੀ ਰੱਖੀ ਹੈ ਚੰਗੀ ਤਾਂ ਸਾੰਭ ਨਹੀਂ ਕੀਤੀ। ਉਹ ਬੰਦਾ ਨਾ ਨਾਲ ਕਰਦਾ ਵਪਾਰ ਬੱਕਰੀਆਂ ਦਾ। ਅੱਛਾ ਜੀ। ਤੇ ਮੱਝ ਹੀ ਉਹਦੇ ਕੋਲ ਤੇ ਮੱਝ ਦੀ ਫਿਰ ਤੁਹਾਨੂੰ ਪਤਾ ਇੱਕੋ ਕੰਮ ਹੀ ਹੁੰਦਾ ਹੈ। ਹਾਂਜੀ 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 ਇਹ ਗੱਲ ਹੈ। ਦੋਸਤੋ ਬੈਗ ਸਾਈਡ ਤੋਂ ਮੈਂ ਤੁਹਾਨੂੰ ਆਰਟੀਕਲ ਤਾਂ ਦਿਖਾ ਦਿੰਦਾ ਕਰਾਂ ਵੀਰ ਨੂੰ ਕਹਿੰਦਾ ਵੀਰ ਮੜੀ ਜੀ ਨੂੰ ਬੈਗ ਸਾਈਡ ਤੋਂ ਇਧਰ ਨੂੰ ਕਰੀਏ ਬੈਗ ਸਾਈਡ ਤੋਂ ਕਰਾਂਟਰ ਦਿਖਾ ਦਿੰਦਾ। ਹਾਂ। ਦਰਦੀ ਹੈ ਦੋਸਤ ਤੁਹਾਨੂੰ ਜ ਸਾਡੇ ਕੋਲ ਕੋਈ ਗੱਲ ਵੀ ਨਹੀਂ ਆ ਪਛ ਵੀਰ ਕੋਈ ਥਣਾ ਦੀ ਬਾਦ ਘਟ ਕੋਈ ਮੈਨਾ ਵੀਰ ਜੀ ਚੋਣ ਭਾਵੇਂ ਕੋਈ ਧਾਰਮਣਾ ਮਾਰੇ ਠੀਕ ਹੈ ਜੀ ਐਡੀ ਚੋਣ ਪੋਲੀ ਆ ਠੀਕ ਹੈ ਮੈਂ ਚੋਣ ਸਾਥ ਠੀਕ ਹੈ ਜੀ ਕੀ ਮੁੱਲ ਕਰਦੇ ਇਹ ਵੀਰ ਜੀ ਮੁੱਲ ਕੋਈ ਇਹਦਾ 50 ਨਹੀਂ ਕੋਈ 45 ਨਹੀਂ ਹਾਂ ਨਾ ਮੱਝ 40000 ਦੀ ਦੇਣੀ ਆ ਅੱਛਾ ਜੀ ਮੇਰਾ ਵੀਰ ਕੋਈ ਜ਼ਿਆਦਾ ਨਾ ਕਵੇ ਕੋਈ ਮੌਕੇ ਤੇ ਕੋਈ 500 ਰੁਪਿਆ ਮਾਨ ਕਰਾਂਗੇ ਜਿਆਦਾ ਨਹੀਂ 541 ਹਾਂ ਜੇ ਕਿਹਨੇ ਸਿਰਖਪਾਈ ਕਰਨੀ ਆ ਫਿਰ 50000 ਜੋ ਠੀਕ ਹੈ ਜੀ ਨਹੀਂ ਨਹੀਂ ਸਿੱਧੀ ਗੱਲ ਆ ਆਪਾਂ ਰਾਹ ਦੇਤਾ ਜੀ ਹਾਂਜੀ ਠੀਕ ਠੀਕ ਤੇ ਮੌਕੇ ਤੇ ਚਲੋ ਮਾਨ ਜ਼ਰੂਰ ਕਰਾਂਗੇ ਆਪਾਂ ਠੀਕ ਹੈ ਜੀ ਹਾਂਜੀ ਲਓ ਦੋਸਤੋ ਲੈਣ ਦੇ ਨਹੀਂ ਵੀਰ ਨੇ 54100 ਰੁਪਏ ਦੇ ਵਿੱਚੋਂ ਕੋਈ ਛੋਟ ਛੱਪਾ ਜਿਹੜਾ ਮੌਕੇ ਤੇ ਮਾਨ ਤਾਂ ਥੋੜਾ ਜ਼ਰੂਰ ਹੋਊਗਾ ਤੋ ਕਿ ਬੋਲੋ ਦੋਸਤੋ ਬਿਲਕੁਲ ਛੋਟਾ ਜਿਹਾ ਤੇ ਦੁੱਧ ਵੀ ਵੀਰ ਕੰਨ ਅੱਠ ਕਿਲੋ ਦਾ ਵੀਰ ਹਾਂਜੀ ਹਾਂਜੀ ਠੰਡਾ ਕਰਕੇ 7 ਕਿਲੋ ਆਪਣੇ ਘਰੋਂ ਮਿਲ ਕੇ ਲੈ ਜਾਣਾ ਠੀਕ ਹੈ ਜੀ ਹਾਂਜੀ ਠੀਕ ਠੀਕ ਹੈ ਦੁੱਧ ਮੱਝ 10 ਕਿਲੋ ਕਰ ਚੋ ਤੇ ਆੜੀ ਸ਼ਾਂਤੀ ਦੀ ਔਰ ਠੀਕ ਹੈ ਜੀ ਹਾਂਜੀ ਤੇ ਜਿਹੜੀ ਨਾਲ ਬੱਦੀ ਮੱਝ ਇਹਦੀ ਡਿਟੇਲ ਸੀ ਇਹ ਵੀ ਦੀ ਮੱਝ ਆਏ ਦੇ ਥੱਲੇ ਹੁਣ 10 ਕਿਲੋ ਦੁੱਧ ਪੱਕਾ ਤਿਆਰ ਹੈ ਜੀ ਹਾਂਜੀ ਠੀਕ ਹੈ ਜੀ ਇਹ ਬੰਦਿਆਂ ਦਾ ਹੋ ਗਿਆ ਝਗੜਾ ਠੀਕ ਹੈ ਜੀ ਉਹਨਾਂ ਦੀ ਚੱਲ ਕੀ ਕੋਈ ਗੋਲੀ ਕਾਲੀ ਕੋਈ ਠੀਕ ਹੈ ਕੋਈ ਪਤਾ ਨਹੀਂ ਬੰਦਾ ਹੋ ਗਿਆ ਤੇ ਉਹ ਹੋ ਗਏ ਬੰਦੇ ਘਰੋਂ ਬਕਰ ਹੂੰ ਹੂੰ ਠੀਕ ਹੈ ਤੇ ਇਹ ਜਨਾਨੀ ਕੋਲ ਮੱਝ ਹੀ ਤੇ ਮੈਂ ਕੱਲ ਲੈ ਲਈ ਆ ਠੀਕ ਹੈ ਜੀ ਹਾਂਜੀ ਦੁੱਧ ਦੇ ਦੇ ਥੱਲੇ 16 17 ਕਿਲੋ ਅੱਛਾ ਜੀ ਤੁਹਾਨੂੰ ਪਤਾ ਜਨਾਨੀ ਤੋਂ ਮੁਰਕੇ ਖੜਾ ਦਿਨਾਂ ਚੋਈ ਜਾਂਦੀ ਜਾਂ ਸਾਂਭਿਆ ਜਾਂਦਾ ਡੰਗਰ ਠੀਕ ਹੈ ਜੀ ਇੱਕ 40 ਦੀ ਬੰਦਿਆਂ ਨੇ ਆਪ ਹੀ ਜਾਂਦੀ ਦਿਹਾਣੇ ਚੋ ਠੀਕ ਹੈ ਜੀ ਤੇ ਮੈਂ ਕੱਲ ਲੈਣਦੀ ਆ ਤੇ ਦੁੱਧ ਜਾਰ ਦਿਨ ਜਿਹੜਾ ਨੂੰ ਸਾਂਭੂ 17 ਕਿਲੋ ਤੇ ਆਊਗੀ ਠੀਕ ਹੈ ਜੀ ਸੁਈ ਨੂੰ ਡੇਢ ਮਹੀਨਾ ਹੋ ਗਿਆ ਸਾਰਾ ਠੀਕ ਹੈ ਜੀ ਤੇ ਬੱਚਾ ਗਿਆ ਹੀ ਮਾਰਾ ਬੱਚਾ ਮਰ ਗਿਆ ਪੂਛੀ ਮੈਂ ਲਿਉਣੀ ਆ ਕੱਲ ਡ ਤੇ ਹੁਣ ਮਿਲਦੀ ਵੀਰ ਕਿੱਦਾਂ ਹੁਣ ਵੀਰ ਜੀ ਝੂੜਨੀ ਮਾਨਾ ਪਹਾੜੇ ਦੇ ਚੋਈਆ ਦਿਨੇ ਉੱਥੋਂ ਪਹਾੜੇ ਦੇ ਚੋਈ ਸੀ ਪੁੱਛੀ ਗਾੜੀ ਰੱਖ ਕੇ ਠੀਕ ਹੈ ਜੀ ਤੇ ਇੱਥੇ ਮੈਂ ਦਿਨੇ ਟੀਗਾ ਮਾਰਿਆ ਤੁਹਾਨੂੰ ਪਤਾ ਉਪਰੇ ਥਾਂ ਦਾ ਹੁੰਦਾ ਹੀ ਆ ਸਾਰੇ ਕਵੀਰ ਨੂੰ ਹਾਂਜੀ ਆਪਣੇ ਤੋਂ ਅੱਜ ਆਈ ਆ ਠੀਕ ਹੈ ਜੀ ਤੇ ਦਿਨੇ ਚੋਗੇ ਤੇ ਆਪਾਂ ਵਧੀਆ ਆਪਦਾ ਚੈੱਕ ਕਰ ਲਈ ਆ ਠੀਕ ਹੈ ਜੀ ਤੇ ਮੂੰਹ ਅਜੇ ਝੋਟੀ ਛੱਗੀ ਜੋ ਅੱਛਾ ਛੱਗੀ ਹੈ ਜੀ ਹਾਂਜੀ ਠੀਕ ਹੈ ਜੀ ਕਾਦ ਦੇਖੋ ਝੋਟੀ ਦਾ ਮੈਂ ਇਦੀ ਝੋਟੀ ਨਹੀਂ ਵੇਖੀ ਠੀਕ ਹੈ ਜੀ ਜਿੱਡਾ ਕੱਦ ਬੋਤਿਆ ਠੀਕ ਹੈ ਦੋਸਤੋ ਕੱਦ ਕਾਠ ਪਿੱਠ ਪੁਰੇ ਦੀ ਚੜਾਈ ਹਰ ਇੱਕ ਚੀਜ਼ ਨੰਮੇ ਵੀਡੀਓ ਦੇ ਵਿੱਚ ਵਿਖਾ ਦੂੰਗਾ 6 ਦੰਦ ਹੈ ਜੀ ਵੀਰ ਕਹਿੰਦਾ ਉਹ ਸਾਹ ਥੋੜੀ ਜੀ ਘਟ ਰਹੀ ਕਿਉਂਕਿ ਵੀਰ ਨੇ 10 ਦੇ ਦਾ ਕਈ ਰਾ ਘਰਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਮਰ ਜਾਂਦੀ ਹੈ ਹਾਂ ਜੀ ਅੱਧੀ ਵੀਰ ਬਾਰ ਨੂੰ ਬਾਕੀ ਦੋਸਤੋ ਵੀਰ ਦੇ ਕਹਿਣ ਮੁਤਾਬਕ 10 ਲੀਟਰ ਤੋਂ ਜਿਹੜਾ ਮੌਕਾ ਮਾਜੋ ਨੇ ਬੀਬੀ ਨੇ ਆਪ ਮੈਨੂੰ ਕਿਹਾ ਜਨਾਨੀ ਨੇ ਠੀਕ ਹੈ ਉਹ ਤਾਂ 4 ਦਿਨ ਮੱਝ ਸਾਮ ਕੇ ਦੁੱਧ ਉਨਾ ਹੀ ਕਰੂਗੀ ਜਿੰਨਾ ਹੀ ਚਾਉਂਦੇ ਰਹੇ ਵੀ ਠੀਕ ਹੈ ਜੀ ਲਓ ਦੋਸਤੋ ਮੈਂ ਤਾਂ ਕਾਟ ਕਾਟ ਕਰ ਲੂ ਚੈੱਕ ਪਿੱਠ ਪਿੱਠ ਦੀ ਚੜਾਈ ਤਰ੍ਹਾਂ ਦੀ ਕੁਆਲਿਟੀ ਆਰਡਰ ਕੁਆਲਿਟੀ ਹਰ ਇੱਕ ਚੀਜ਼ ਚੈੱਕ ਕਰੋ ਜੀ ਦੋਸਤੋ ਪੂਰਾ ਫੁੱਲ ਹੈਵੀ ਬੋਡੀ ਵੇਟ ਵੇਖੋ ਜੀ ਮੇਰੇ ਜੱਡੀ ਆ ਦੇ ਹਾਂਜੀ ਹਾਂਜੀ ਛੋਟੀ ਨੂੰ ਜਿਹੜਾ ਮੇਰਾ ਵੀਰ ਸਾਹਮ ਨੂੰ 17 ਕਿਲੋ ਦੁੱਧ ਕਰੋ ਜਿੰਨਾ ਨਾ ਕਿਹਾ ਠੀਕ ਹੈ ਜੀ ਦੋਸਤੋ ਬਿਲਕੁਲ ਪ੍ਰੀਖ ਚੰਬੜੀ ਸਿੰਗਲ ਢੀ ਫਨਾ ਦੀ ਕੁਆਲਿਟੀ ਚੈੱਕ ਕਰਵਾ ਦੇਣਾ ਕਰੋ ਜੀ ਚੱਕ ਇਹ ਵੇ ਜੀ ਚਲੋ ਅੱਜ ਆਈ ਇੱਕ ਤੁਹਾਨੂੰ ਪਤਾ ਡੰਗਰ ਪੱਠਾਂ ਪੁੱਠਾਂ ਦੋਈ ਹਾਂਜੀ ਮੱਝ ਪੂਰੀ ਵਧੀਆ ਨਹੀਂ ਦੇ ਪੱਠਾਂ ਦਾ ਵੀ ਡੰਗਰ ਟੁੱਟ ਜਾਂਦਾ ਜਿਸ ਤਰੀਕੇ ਖਾਦੀ ਨਹੀਂ ਚੰਗੀ ਏਡੀਆਂ ਏਡੀਆਂ ਝੋਟੀਆਂ ਭਾਜੀ ਘਰ ਘਰ ਨਹੀਂ ਜੰਮਦੀਆਂ ਹਾਂਜੀ ਜੀ ਦੋਸਤੋ ਹਾਂਜੀ ਤੇ ਨਾ ਸਾਹ ਵੀ ਹੁੰਦੀ ਆ ਆ ਵੇਖੋ ਮੇਰੇ ਇੱਧਰ ਵਿਖਾਓ ਕਿੱਦੀ ਆ ਮੈਂ ਨਿਕਾਇਆ ਜਾ ਪੰਨੇ ਦੇ ਲਾਗੇ ਠੀਕ ਠੀਕ ਹੈ ਹਾਂਜੀ ਅੱਛਾ ਤੇ ਵੀਰ ਕੀ ਮੁੱਲ ਕਰਨਾ ਇਹਦੇ ਮੁੱਲ ਵੀਰ ਜੀ ਕੋਈ 85 ਨਹੀਂ ਕੋਈ 90 ਨਹੀਂ ਆ 80 ਹਜ਼ਾਰ ਦੀ ਝੋਟੀ ਦੇਵਾਂਗੇ ਹੋਣਾ ਕਿੰਨਾ ਮੰਨ ਤਰੋਗੇ ਮੌਕੇ ਦੇ ਕੋਈ 10 ਹਜ਼ਾਰ ਖੰਡ ਹੋਰ ਕਰ ਦਾਂਗੇ ਨਸੀਰ ਦੇ ਕਰ ਦਾਂਗੇ ਮੌਕੇ ਤੇ ਠੀਕ ਹੈ ਜਦ ਤਣ ਜੇ ਮਾਝ ਆਪਾਂ 4 ਦਿਨ ਸਾਮ ਕੇ ਵੇਚੀ 17 ਕਿਲੋ ਜੇ ਹੋ ਗਿਆ ਇਹਦੇ ਥੱਲੇ ਫਿਰ ਲੱਖੋਂ ਬਾਹਰ ਜਾਣੀ ਆ ਠੀਕ ਹੈ ਜੀ ਹਾਂਜੀ ਹੁਣ ਤੇ ਚਲੋ 10 ਕਿਲੋ ਦੇ ਹਿਸਾਬ ਨਾਲ ਦੇ ਦਿੰਨੇ ਆ ਠੀਕ ਹੈ ਜੀ ਮੂੰਹੋਂ ਛੱਗੀ ਆ ਠੀਕ ਹੈ ਜੀ ਝੋਟੀ ਤੇ 10 ਕਿਲੋ ਦੁੱਧ ਹਾਜ਼ਰ ਆ ਠੀਕ ਹੈ ਜ ਮੋਲੇ ਦੋਸਤੋ ਵੀਰ ਨੇ 80000 ਰੁਪਇਆ ਕੀਤਾ ਤੇ 1000 ਰੁਪਇਆ ਵੀਰ ਛੋਟ ਕੀਤੀ ਹਾਂਜੀ 79000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਜਿਹੜਾ ਵੀਰ ਖਰੀਦਣਾ ਉਹਦਾ 5% ਮੌਕੇ ਤੇ ਜਰੂਰ ਹੋਊਗਾ ਛੂਟ ਛੱਪਾ ਬਾਕੀ ਦੋਸਤੋ ਮੋਲੇ ਜਿਹੜੀ ਵੀਡੀਓ ਨੇ ਡਿਸਕ੍ਰਿਪਸ਼ਨ ਨਹੀਂ ਹੁੰਦੇ ਇਹਦੇ ਨਾਲ ਬਤੀ ਜਿਹੜੀ ਗਾਂ ਵੀਰੇ ਦੀ ਡਿਟੇਲ ਸੀ ਇਹ ਵਿੱਚ ਹੀ ਹੋ ਗਏ 10 ਦਿਨ ਸੂਈ ਨੂੰ ਅੱਛਾ ਜੀ ਹਾਂਜੀ ਕਿੰਨਾ ਸੂਆ ਸੂਈ ਵੀ ਨੇ ਸੂਆ ਦੇ ਦਾ ਤਿੱਜਾ ਜੋ ਥੋੜੀ ਚਲੋ ਪਿੰਜੋ ਲੱਸੀ ਆ ਠੀਕ ਹੈ ਜੀ ਇਹ ਵੀ ਕੱਲ ਹੀ ਆਈ ਹੈ ਜੀ ਆਪਣੀ ਠੀਕ ਹੈ ਜੀ ਹਾਂਜੀ ਇਹਨੇ ਵੀਰ ਕੀ ਦਿੱਤਾ ਬੱਚਾ ਇਹਦੇ ਮੰਗਰ ਵੀ ਠੀਕ ਹੈ ਜੀ ਹਾਂ ਜੀ ਤੇ ਕਿੰਨਾ ਦੁੱਧ ਵੀ ਥੱਲੇ ਦੁੱਧ ਦੇ ਥੱਲੇ ਵੀਰ ਜੀ ਜਿਹੜਾ ਹੈ ਨੈਟ ਤਿਆਰ 10 ਕਿਲੋ ਜੋ ਪੱਕਾ ਤਿਆਰ ਹੈ ਜੀ ਪੱਕਾ ਜੀ ਠੀਕ ਹੈ ਜੀ ਹਾਂ ਜੀ ਕੱਢੀਏ ਵੀਰ ਬਾਹਰ ਤੋਂ ਸਵੇਰ ਦੋਸਤੋ ਤਿੱਜਾ ਸੂਈ 10 ਦਿਨ ਦਾ ਟਾਈਮ ਸੂਈ ਦੀ ਹੋਗਾ 10 ਲੀਟਰ ਦੁੱਧ ਮੋਕੇ ਦਾ ਤਿਆਰ ਹੈ ਬੱਚਾ ਨੇ ਵਸ਼ੀ ਨੂੰ ਜਨਮ ਦਿੱਤਾ ਜੀ ਇਹ ਵੀ ਇਹੋ ਜਰੂਰ ਹੈਗਾ ਜੀ ਆਪਣੇ ਮਰਜ਼ੀ ਸਿਕਾਂ ਦਾ ਜਿਹੜਾ ਕਣਕੀ ਪਾਈ ਗਏ ਜਿੱਦਣ ਸੂਈ ਠੀਕ ਹੈ ਜੀ ਖੋਸਰਾ ਵਿਚਾਰੀ ਦੇ ਕਣਕਾ ਆਉਂਦੀ ਠੀਕ ਹੈ ਜੀ ਕੌਣ ਆਈ ਹੈ ਕੱਲ ਦੀ ਦੇ ਕੋਖ ਜਾਂ ਵੀ ਕੱਢਣ ਠੀਕ ਹੈ ਜੀ ਦੁੱਧ 15 ਕਿਲੋ ਆਰਡਰ ਕੁਆਲਿਟੀ ਬਹੁਤ ਥਲੋ ਜਬਰਦਸਤ ਆ ਦੁੱਧ ਤੇ ਵੀਰ ਸੇਵਾ ਤੇ ਹਾਂਜੀ ਹਾਂਜੀ ਬਾਕੀ ਗਾਂ ਵੀ ਬਹੁਤ ਜਾਦ ਨਸਲ ਵਾਲੀ ਆ ਠੀਕ ਹੈ ਜੀ ਲਾਗੋ ਮਾਰੀ ਜੀ ਬਣਾ ਦੋ ਚੱਡਾ ਖਾਓ ਚੰਗੀ ਤਾਂ ਐ ਤਾਂ ਤਾਂ ਬਾਕੀ ਸੀਲ ਸਲੱਗ ਭਰੀ ਆ ਖਾ ਲਓ ਲੈ ਜੋ ਲੈ ਜੀ ਮੈਂ ਖਾ ਲਾਂ ਨਾ ਦੋਸਤ ਜੀ ਆਰਡਰ ਪਾਰਟੀ ਕਰੋ ਚੱਕ ਜੀ ਇਹ ਮਨਵੀ ਡੰਗਰ ਵਿਚਾਰੇ ਕੱਲ ਦੇ ਨਾ ਖੁਰਲੀ ਜੋ ਮੂੰਹ ਨਹੀਂ ਚੁੱਕਣਦੇ ਜਦੋਂਦੇ ਆਏ ਆ ਦੀ ਠੀਕ ਹੈ ਜੀ ਹਾਂ ਜੀ ਐਡੇ ਭੁੱਖੇ ਮਰੇ ਆ ਠੀਕ ਹੈ ਜੀ ਹਾਂ ਜੀ ਅੱਛਾ ਵੀਰ 10 ਲੀਟਰ ਦੁੱਧ ਹੁਣ ਪੱਕਾ ਤਿਆਰ ਹਾਂਜੀ ਹਾਂਜੀ ਵੀਰ ਜੀ ਇੰਨਾ ਵੀ ਦੁੱਧ 15 16 ਕਿਲੋ ਗਾਂ ਕਰੂ ਜਾਦਪਾਦ ਵਾਲੀ ਸਾਮਕੇ ਠੀਕ ਹੈ ਜੀ ਹਾਂ ਜੀ ਮਗਰ ਬੱਛੀ ਜੋ ਠੀਕ ਹੈ ਜੀ ਅਰੇ ਇਥਣਾ ਸੁਣਾ ਦੀ ਕੁਆਲਿਟੀ ਦੀ ਚੈੱਕ ਕਰ ਲੋ ਚੋਈ ਟੋਈ ਆ ਇੱਕ ਨੰਬਰ ਦੀ ਚੌਣ ਬਹੁਤ ਮੋਟਾ ਲੱਗਾ ਜੋ ਹਾਂਜੀ ਵੀਰ ਜੀ ਮੁੱਲ ਦਾ ਕੀ ਕਰਾਂ ਵੀਰ ਜੀ ਮੋਲੇ ਦਾ ਹੁਣ ਹਾਂ ਨਾ ਕੋਈ ਤੀ ਨਹੀਂ ਜੇ ਦੇ ਘਾਟਾ ਵਾਤਾ ਕਰੋਣਾ ਫਿਰ 30000 ਚੋਂ ਹਾਂਜੀ ਦਵਾਂਗੇ ਠੀਕ ਹੈ ਜੀ ਤੇ ਹਾਂ ਨਾ ਦਵਾਂਗੇ ਗਾ 29000 ਦੀ 29000 ਹਾਂਜੀ ਠੀਕ ਹੈ ਜੀ ਮੌਕੇ ਦੇ ਕੋ ਨਹੀਂ 500 ਹੋਰ ਮਾਨ ਕਰ ਦਾਂਗੇ ਅੱਛਾ 28.5 ਦੀ ਦੇ ਦਾਂਗੇ ਅਈਨੇ ਕਰੀ ਪੂਰੀ ਚਲੋ 28 ਦੀ ਕਰ ਦਿੰਨੇ ਠੀਕ ਹੈ ਔਰ ਜਿਆਦਾ ਨਾ ਕੋਈ ਵੀਰ ਮੇਰਾ ਵੀਡੀਓ ਵੇਖ ਕੇ ਆਖੇ ਵੀ ਵੀ ਲਲਾ ਬਾਈ ਲਾ ਇਹੋ ਜਿਹਾ ਕੰਮ ਨਾ ਆਪਨ ਕੋ ਕਰੇ ਠੀਕ ਠੀਕ ਹੈ ਜੀ ਹਾਂ ਜੀ ਸੋ ਦੋਸਤੋ ਡਿਮਾਂਡ ਵੀਰ ਨੇ 30000 ਰੁਪਿਆ ਰੱਖੀ 28000 ਦੇ ਵਿੱਚੋਂ ਵੀਰ ਕਹਿੰਦਾ ਮਾਨਤਾਲ ਮੌਕੇ ਤੇ ਸ਼ੋਰ ਸ਼ੱਪਾ ਜ਼ਰੂਰ ਹੋਊਗਾ 10 ਲੀਟਰ ਦੁੱਧ ਦੋਸਤੋ ਤਿਆਰ ਆ ਬੱਚਾ ਨੇ ਵਛੀ ਦਿੱਤੀ ਆ 10 ਕਿੰਦਰ ਟਾਈਮ ਅਜੇ ਸਹੀ ਨਹੀਂ ਹੋਇਆ ਅਜੇ ਮੈਲਾ ਮੂਲਾ ਦਾ ਮਾਰਨ ਨਹੀਂ ਠੀਕ ਹੈ ਜੀ ਅਜੇ ਆ ਜੀ ਅਜੇ ਤਾਂ ਗਾਂ ਮੈਂ ਨਾ ਮਰਜੀ ਸਿੱਖਾਂ ਦੇ ਘਰ ਆਈ ਆ ਸੰਮਨ ਵਾਲੀ ਵਿਚਾਰ ਸੁਗਿਆ ਸੋਇਆ ਤੇ ਗਾਂ ਵੀ ਦੋਸਤੋ ਬਿਲਕੁਲ ਤਾਜੀ ਸੋਈ ਆ ਦੋਸਤੋ ਤਾਜੇ ਸੋਏ ਪਸ਼ੂ ਨੂੰ ਭਾਵੇਂ ਸੱਜੇ ਸੋਇਆ ਪਸ਼ੂ ਭਾਵੇਂ ਥਾਹ ਦੋਸਤੋ ਪਸ਼ੂ ਆ ਉਹਨੂੰ ਇੱਕ ਟਾਈਮ ਦੋ ਟਾਈਮ ਚੋਕੇ ਆਪਣੀ ਤਸੱਲੀ ਜਿਹੜੀ ਆ ਵੀਰ ਮੇਰੇ ਜੀ ਜੂਰ ਕਰ ਲਿਆ ਕਰੋ ਐਡਰੈਸ ਇੱਕ ਰਿਵੀਅ ਦਾ ਫੇਰ ਬੋਲ ਦਣਾ ਪਿੰਡ ਵੀਰ ਦਾ ਸੁਰ ਸਿੰਘ ਤਸਵੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰ ਸਾਹਿਬ ਨਾਮ ਸਖਤਰ ਸਿੰਘ ਆ ਵੀਰ ਦਾ ਫੋਨ ਨੰਬਰ ਵੀਰ ਇੱਕ ਰਿਵੀਅ ਫੇਰ ਬੋਲਦੇ ਆ ਫੋਨ ਨੰਬਰ 88721198 ਠੀਕ ਹੈ ਜੀ ਉਤਾਰ ਫੜ ਧੰਨਵਾਦ ਦੋਸਤੋ ਰੜਾ ਵੀਡੀਓ ਵੇਖਣ ਦਾ